ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਅਸੀਂ ਸਿਮਰਨ ਜਪ ਰਾਹੀਂ ਆਪ ਦੇ ਪਿਛਲੇ ਜਨਮਾਂ ਦੇ ਪਾਪ ਕਰਮਾਂ ਦਾ ਕੀ ਨਾਸ ਕਰ ਸਕਦੇ ਹਾਂ, ਕਿ ਜਿਸ ਨਾਲ ਸਾਡੇ ਦੁੱਖ ਦੂਰ ਹੋ ਸਕਣ, ਸਾਡੀ ਜ਼ਿੰਦਗੀ ਸੁਖੀ ਅਤੇ ਆਨੰਦ ਵਾਲੀ ਹੋ ਸਕੇ, ਸਭ ਕਾਰਜ ਸਫਲ ਹੋਣ ਲੱਗ ਜਾਣ। ਜਿਨ੍ਹਾਂ ਪਾਪ ਕਰਮਾਂ ਦਾ ਬੋਝ ਅਸੀਂ ਪਿਛਲੇ ਕਿੰਨੇ ਜਨਮਾਂ ਤੋਂ ਢੋਂਦੇ ਆ ਰਹੇ ਹਾਂ, ਕੀ ਇਸ ਬੋਝ ਤੋਂ ਸਾਡੇ ਵੱਲੋਂ ਕੀਤਾ ਸਿਮਰਨ ਜਪ ਸਾਨੂੰ ਮੁਕਤੀ ਦਵਾ ਸਕਦਾ ਹੈ? ਤਾਂ ਸੰਗਤ ਜੀ, ਪਰਮਾਤਮਾ ਵਾਹਿਗੁਰੂ ਜੀ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਅਸੀਂ ਆਪ ਜੀ ਨੂੰ ਇਹੀ ਕਹਾਂਗੇ ਕਿ ਪ੍ਰਭੂ ਪਰਮਾਤਮਾ ਜੀ ਦੇ ਨਾਮ ਵਿੱਚ ਤਾਂ ਇੰਨੀ ਸ਼ਕਤੀ ਅਤੇ ਬਰਕਤ ਹੈ ਕਿ ਇਸ ਨੂੰ ਲਗਾਤਾਰ ਜਪਿਆ ਜਾਵੇ ਅਤੇ ਪੂਰਾ ਵਿਸ਼ਵਾਸ ਹੋਵੇ। ਫਿਰ ਭਾਵੇਂ ਵਿਸ਼ਵਾਸ ਬਿਨਾਂ ਵੀ ਜੇਕਰ ਮਨੁੱਖ ਲਗਾਤਾਰ ਜ਼ਿਆਦਾ ਤੋਂ ਜ਼ਿਆਦਾ ਸਿਮਰਨ ਕਰਦਾ ਹੈ ਅਤੇ ਇਸ ਕਲਯੁਗੀ ਮਾਇਆ ਦੀਆਂ ਚਾਲਾਂ ਨੂੰ ਸਮਝ ਕੇ ਉਸ ਦੀਆਂ ਮਨ ਵੱਲੋਂ ਕੀਤੀਆਂ ਗਈਆਂ ਚਲਾਕੀਆਂ ਜਾਂ ਸਾਨੂੰ ਸਿਮਰਨ ਕਰਨ ਤੋਂ ਰੋਕਣਾ, ਅੰਮ੍ਰਿਤ ਵੇਲੇ ਨਾ ਉੱਠਣ ਦੇਣਾ, ਮਾੜੇ ਪਾਸੇ ਵੱਲ ਧਿਆਨ ਪਾਉਣ ਦੀ ਕੋਸ਼ਿਸ਼ ਅਤੇ ਉਸ ਵੱਲੋਂ ਕਰਵਾਏ ਗਏ ਆਲਸ ਨੂੰ ਸਮਝਦਾ ਹੈ, ਤਾਂ ਉਸੇ ਮਨੁੱਖ ਦੇ ਹੀ ਸਭ ਪਾਪ ਕਰਮ ਜੋ ਪਿਛਲੇ ਜਨਮਾਂ ਅਤੇ ਇਸ ਜਨਮ ਦੀਆਂ ਗਲਤੀਆਂ ਜੋ ਵੀ ਹੋਣਗੀਆਂ, ਸਭ ਦਾ ਜਪ ਦੀ ਸ਼ਕਤੀ ਨਾਲ ਨਾਸ ਹੋ ਜਾਂਦਾ ਹੈ। ਸੰਗਤ ਜੀ, ਜੋ ਵੀ ਮਨੁੱਖ ਇਹ ਸੋਚਦਾ ਹੈ ਜਾਂ ਮੰਨ ਕੇ ਬੈਠਾ ਹੈ, ਵਹਿਮਾਂ ਭਰਮਾਂ ਵਿੱਚ ਹੈ ਕਿ ਸਾਡੇ ਦੁੱਖ ਕਦੇ ਦੂਰ ਨਹੀਂ ਹੋ ਸਕਦੇ ਜਾਂ ਅਸੀਂ ਪਿਛਲੇ ਜਨਮਾਂ ਜਨਮਾਂ ਦੀ ਇਕੱਠੀ ਕੀਤੀ ਮੈਲ ਅਤੇ ਮਾੜੇ ਪਾਪ ਕਰਮ ਕਦੇ ਖਤਮ ਨਹੀਂ ਕਰ ਸਕਦੇ, ਬਸ ਸਾਨੂੰ ਇਹਨਾਂ ਕਰਮਾਂ ਦੇ ਬੋਝ ਨੂੰ ਢੋਂਦਿਆਂ ਹੋਇਆਂ ਜਨਮਾਂ ਜਨਮਾਂ ਦੇ ਚੱਕਰਾਂ ਵਿੱਚ ਫਸੇ ਰਹਿਣਾ ਪੈਣਾ ਹੈ। ਤਾਂ ਸੰਗਤ ਜੀ, ਇੱਥੇ ਅਸੀਂ ਆਪ ਜੀ ਨੂੰ ਕਹਾਂਗੇ ਕਿ ਇਸ ਭਾਰੀ ਪਾਪ ਕਰਮਾਂ ਦੇ ਬੋਝ ਤੋਂ ਬਚਾਅ ਸਿਰਫ ਇੱਕ ਪ੍ਰਭੂ ਨਾਮ ਨਾਲ ਹੀ ਹੋ ਸਕਦਾ ਹੈ। ਅਸੀਂ ਵੱਧ ਤੋਂ ਵੱਧ ਪ੍ਰਭੂ ਸਿਮਰਨ ਜਪ ਕਰਕੇ ਸਭ ਪਾਪ ਕਰਮਾਂ ਤੋਂ ਬਚ ਸਕਦੇ ਹਾਂ ਅਤੇ ਸਭ ਪੂਰਬਲੇ ਪਾਪ ਕਰਮਾਂ ਦਾ ਨਾਸ ਵੀ ਹੋ ਜਾਂਦਾ ਹੈ, ਜਿਸ ਨਾਲ ਸਾਡਾ ਆਪਣੇ ਪ੍ਰਭੂ ਪਰਮਾਤਮਾ ਵਾਹਿਗੁਰੂ ਜੀ ਨਾਲ ਮਿਲਣਾ, ਉਹਨਾਂ ਨਾਲ ਜੁੜਨਾ ਹੋਰ ਆਸਾਨ ਹੋ ਜਾਵੇਗਾ, ਜਨਮ ਵੀ ਸਫਲ ਹੋ ਹੀ ਜਾਵੇਗਾ। ਸੋ ਆਸ ਹੈ ਆਪ ਜੀ ਨੂੰ ਇਸ ਵੀਡੀਓ ਤੋਂ ਕੁਝ ਜਾਣਕਾਰੀ ਮਿਲੀ ਹੋਵੇਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।